ਹਾਂਜੀ ਬਾਈ ਜੀ, ਆਪਾਂ ਕਰਤਾ ਬਲੌਗ ਸਟਾਰਟ।
11:30 ਵਜੇ।
ਹਾਂ, 11:30 ਵਜੇ। ਟਿੱਕੀ ਕਰਿਆ ਦੀ ਸੈੱਟ।
ਹੋਰ ਖੇਤ ਗਏ ਸੀ, ਖੇਤੋਂ ਆਏ ਆ ਤੇ ਕੋਈ ਸਾਹ ਨਹੀਂ ਹੁਣ ਨਹੀਂ ਆਣਾ।
ਹਾਂ, ਤਾਂ ਨਹੀਂ ਜਾਣਾ।
ਆ ਕੇ ਬਦਾਮ ਨੂੰ ਛਿੱਲੀ ਜਾਂਦੇ ਸੀ, ਕੱਟੀ ਜਾਂਦੇ ਸੀਗੇ ਤੇ ਕਬੂਤਰਾਂ ਨੂੰ ਪਾਉਣੇ ਆ। ਆਹ ਜਾਲੀ ਪਾਉਣਾ ਨਾ,
ਹੋਰ।
ਚੁਗ ਲੈਂਦੇ ਆ ਨਾ।
ਹਾਂ।
ਪਹਿਲੇ ਚੁਗਦੇ ਨਹੀਂ ਸੀਗੇ, ਬੱਦਲ ਸੀ ਅੱਜ ਬਹੁਤ ਯਾਰ, ਤੜਕੇ ਦਾ ਮੀਂਹ ਵੀ ਆ ਗਿਆ ਸੀ। ਆਇਆ ਸੀ ਇੱਥੇ ਮਾੜੀ ਮੋਟੀਆਂ ਕਣੀਆਂ ਆਈਆਂ।
ਆਈਆਂ ਰਾਤ ਵੀ ਆਈਆਂ।
ਹਾਂ, ਹੁਣ ਵੀ ਆਈਆਂ ਸੀਗੀਆਂ।
ਆਹ ਵੇਖ।
ਕੀ ਹੈ?
ਵੇਖ, ਹੱਥ ਵੇਲੇ ਵੇਲੇ ਮਹਿੰਦੀ ਦਾ ਸਿਰ।
ਹੈ? ਨਹੀਂ, ਮਹਿੰਦੀ ਮਹਿੰਦੀ ਕਦੋਂ ਲਾਈ ਆ?
ਇਹ ਢੋਲ ਢਮੱਕਾ ਵਜਾਉਣਾ ਹੁੰਦਾ।
ਇਹ ਮੁੰਡਾ ਢੋਲ ਦਾ ਕੰਮ ਵੀ ਕਰਦਾ ਇੱਕ, ਜੇ ਕਿਸੇ ਨੇ ਸੱਦਣਾ ਹੋਵੇ ਤਾਂ ਸੱਦ ਸਕਦਾ। ਢੋਲ ਢਾਲ ਪੂਰਾ ਵਜਾਉਣਾ ਆਉਂਦਾ ਇਹਨੂੰ, ਭੇਟਾ ਵੀ ਗਾ ਲੈਂਦਾ ਕਹਿੰਦਾ, ਝਲਕੀ ਝੁਲਕੀ ਸਾਰਾ ਕੁਝ ਕਰ ਲੈਂਦਾ ਇਹ।
ਭੇਟਾ ਭੂਟਾ ਗਾ ਲਈ ਤੇ ਕਹਿੰਦੇ ਚੌਂਕੀ ਲਵਾਉਣੀ ਤਾਂ ਦੱਸ ਦੇ। ਤੇ ਚੌਂਕੀ ਲਵਾਉਣੀ।
ਆਹੀ ਸਿੱਟ ਦੇ,
ਆਸਰਾ ਰਹਿ ਗਿਆ ਜੀ।
ਉਹ ਵੀ ਲਿਆ। ਕਿੰਨੇ ਕੱਟੇ ਆਏ?
20 ਆ, ਪਾ ਦਾਂਗੇ 10 ਹੋਰ ਅਜੇ ਵੇਖ ਖਾਂਦੇ।
ਖਾਣਗੇ, ਭੁੱਖੇ ਰੱਖਣੇ ਪੈਣੇ ਆ ਮੈਨੂੰ ਲੱਗਦਾ ਫੇਰ।
ਜਦੋਂ ਯਾਰ ਕਾਸਰਾ ਛਕਣ ਲੱਗ ਗਿਆ ਨੇ, ਛਕਣ ਲੱਗ ਜਾਣਾ।
ਇਹ ਮੈਂ ਦੂਰ ਕਰ, ਆਪਣੇ ਤੋਂ ਡਰਦੇ ਆ ਇਹ।
ਨਹੀਂ ਨਹੀਂ ਡਰਦਾ, ਕਾਸਰਾ ਵੇਖ ਕੇ ਪੈਂਦਾ।
ਕਾਸਰਾ
ਆ ਹੁਣੇ ਚੈੱਕ ਕਰਕੇ ਛੱਡ ਦਿੰਨੇ, ਵੇਖੀ ਕਿ ਪੈਂਦਾ। ਇਹ ਵੀ ਛੱਡਾਂਗੇ ਬਾਅਦ ਚ ਆਖੀ ਹੈ ਨਾ।
ਦੋ ਛੱਡ ਦਾਂਗੇ।
ਚੱਕ 13 ਛੱਡਤੇ ਆ ਲੈ, ਹੁਣ ਛਕ ਲੈਣਗੇ। ਹੁਣ ਹੋਰ ਚੱਕ, ਹੁਣ ਉਹਨਾਂ ਦੇ ਵੀ ਹੌਲ ਪੈਣਗੇ, ਉਹ ਵੀ ਖਾਣਗੇ।
ਆ ਗਿਆ ਤਾਂ ਹੱਥੀ ਨਹੀਂ ਦੇਣੇ ਆਪਾਂ, ਨਾ ਹੀ ਖਾਣ ਬਣਾਉਂਦੇ ਆ।
ਹਾਂ, ਪਏ ਰਹਿਣ ਦਾਂਗੇ ਯਾਰ ਆਪਾਂ।
ਬੱਚਿਆਂ ਵਾਸਤੇ ਛੋਲੇ ਛਾਲੇ ਕਬੂਤਰਾਂ ਚੁੱਕ ਲੈਂਦੀਆਂ।
ਕਬੂਤਰ ਨੂੰ ਸਾਰਿਆਂ ਨੂੰ ਚੁਗ ਲੈਂਦੇ ਆ।
ਕਾਸਰਾ ਡੱਕੂ ਅੱਜ ਨਾ।
ਉਹਨੂੰ ਪਤਾ ਛੋਲੇ ਦੇਣ ਲੱਗ ਗਿਆ।
ਆਓ ਜੀ, ਬੱਚਿਆਂ ਨੂੰ ਛੋਲੇ ਦੇਈ ਜਾਂਦੇ ਆ।
ਬਿਲਟ ਵੀ ਛੱਡੂਗਾ ਮੈਨੂੰ ਲੱਗਦਾ। ਐਂ ਜਾਂਦੇ ਅੰਦਰ, ਐਂ ਕਰਕੇ, ਐਂ ਕਰਕੇ, ਐਂ ਕਰਕੇ, ਐਂ।
ਇਹ ਦੋਵੇਂ ਭਰਾ ਹੀ ਆ ਸਗੇ ਵੀ ਨਾ ਯਾਰ। ਚੰਗਾ ਆਓ ਬੈਠ ਮਾਰਤੀ
ਕਿੱਥੇ ਕਿੱਡੀ ਗਾਏ
ਸ਼ੱਕ ਹੋਈ।
ਕੀ ਆ? ਵਿੱਕੀ ਸੀ।
ਅਗਰ ਮੈਂ ਛੋਲੇ ਦੇ ਤੇ ਮੇਰੀ ਫਾਸਟ ਸਪੀਡ ਹਨਾ, ਰੱਜਵੇਂ ਪੂਰੇ ਆ।
ਅੱਗੇ ਤਾਂ ਨਹੀਂ ਪੁੱਛ ਫਾਸਟ ਨਹੀਂ ਰੱਜਵੇਂ ਦੇ। ਹਾਂ, ਪੂਰੇ ਪੂਰੇ ਨਹੀਂ।
ਪਾਣੀ ਦੇਣ ਵਾਲਾ ਪਾਣੀ ਇੱਥੇ ਹੈਗਾ।
ਕਿਉਂ ਨਾ? ਮੈਂ ਤਾਂ ਨਹੀਂ ਪਾਣੀ ਦਿੰਦਾ ਹੁੰਦਾ, ਮੈਂ ਤਾਂ ਨਿਕਾਲ।
ਅੱਖ ਤੇ ਦਵਾਈ ਵੀ ਲਾਈ ਆਪਾਂ ਇਹਦੇ ਯਾਰ, ਉਹ ਸੁੱਕ ਗਈ ਆ।
ਹੂੰ।
ਸਾਹ ਨਾ ਘੁੱਟਦੀ ਦਾ।
ਇਹਦੇ ਤਾਂ ਪਾਣੀ ਹੈਗਾ ਆ ਵਾਧੂ। ਉੜਦਾ ਏ। ਛੱਡ ਦੇ ਫਿਰ ਜਾ।
ਬੱਚੇ ਨੂੰ ਵੀ ਪਾ ਦੇ ਬਦਾਮ ਤੇ ਕਬੂਤਰੀ ਆ ਤੇ ਦੋ ਕਬੂਤਰੀਆਂ ਹੋਰ ਲੈ ਕੇ ਆਉਣਗੇ ਤੇ ਕਾਸਰੇ ਚੁੱਕ ਲਏ ਆ, ਉਹ ਛੱਡ ਤਾ ਖੁੱਲੇ ਤੇ ਦੋ ਰਹਿ ਗਏ, ਉਹਨਾਂ ਨੂੰ ਵੀ ਉਹ ਰੱਖੇ ਪਏ ਆ ਤੇ ਹੋਰ ਟੁੱਕੇ ਪਏ ਆ, ਹੋਰ ਲਿਆਉਣੇ ਕਬੂਤਰ ਫੜ ਕੇ ਜੇ। ਓਏ ਹੋਏ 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 ਹੋਏ।
ਛੱਡ ਕੇ ਪਿਚਕਰੀ ਦੀ।
ਬਸ ਬਾਹਲਾ ਆਂਦੇ।
ਇੰਨੇ ਦੇ ਦੇ।
ਵਾਧੂ ਆ।
ਪਾਣੀ ਭਰ ਦੇ ਇਹਨਾਂ ਦੇ ਪੋਟਿਆਂ 'ਚ। ਤੇਰੇ ਨਾਲ ਜ਼ਿਆਦਾ ਦਿੱਤੇ ਮੈਂ।
ਨਹੀਂ, ਬਾਹਲੇ ਨਹੀਂ ਦੇ ਹੁੰਦੇ।
ਹਾਂ, ਕਿਆ?
ਬਾਹਲੇ ਆ, ਇੰਨੇ ਨਹੀਂ ਦੇ ਹੁੰਦੇ ਆ, ਓਨੇ ਦੇਈ ਦੇ ਹੁੰਦੇ ਆ ਕਿਉਂਕਿ ਫੁੱਲਣੇ ਵੀ ਅੰਦਰ ਆ ਗਏ।
ਜ਼ਿਆਦੇ। ਅੰਦਰ ਜਾ ਕੇ।
ਹੋਰ।
ਕਿਉਂ? ਹਾਂ।
ਪਾਣੀ ਦੇ ਆ, ਛੱਡਿਆ ਖੁੱਡੇ 'ਚ।
ਇਹ ਹੁਣ ਕੱਲ ਨੂੰ ਹਾਜ਼ਮ ਹੋਣਗੇ ਨਾ।
ਹਾਂ, ਛੱਡਿਆ ਖੁੱਡੇ 'ਚ।
ਸਰਿੰਜਾਂ ਭਰ ਕੇ ਪਾਣੀ ਦੇ ਦੇ।
ਲਓ ਜੀ ਮਿੱਤਰੋ, ਕਬੂਤਰਾਂ ਨੇ ਬਦਾਮ ਤਾਂ ਚੁਗ ਲਏ ਸੀਗੇ ਤੇ ਤਾੜ ਤੇ ਆਪਾਂ। ਆਹ ਕਬੂਤਰ ਨੇ ਘੱਟ ਚੁਗੇ ਬਦਾਮ ਤੇ ਕਾਸਰਾ ਦਾ ਪਹਿਲਾਂ ਹੀ ਚੁਗਦਾ ਸੀਗਾ। ਉਹ ਪੂਰਾ ਰੱਜਿਆ ਬੈਠਾ ਵੀ, ਉਹ ਵੀ ਪੂਰਾ ਰੱਜ ਗਿਆ। ਤੇ ਹੋਰ ਇਧਰੋਂ ਕਿਹੜਾ ਛੱਡਿਆ ਸੀਗਾ? ਇੱਕ ਉਹ ਘੰਡ ਵਾਲਾ, ਇਹਨੇ ਛੱਡਾਂਗੇ ਕੱਲ ਨੂੰ, ਫੇਰ ਪਾਣੀ ਦੇ ਦਾਂਗੇ। ਹੁਣ ਆਪਾਂ ਕੱਲ ਨੂੰ ਪਾਣੀ ਤੇ ਕਰਾਂਗੇ ਕਬੂਤਰ ਯਾਰ ਤਿੰਨ ਚਾਰ ਵਿੱਚੋਂ, ਫਿਰ ਆਪਾਂ ਮਚਾਕੀ ਛੱਡਣੇ ਆ, ਇੱਕ ਤਾਂ ਪੱਕਾ ਹੀ ਛੱਡਾਂਗੇ ਤੇ ਹੋ ਸਕਦਾ ਦੋ ਵੀ ਛੱਡ ਦਈਏ। ਤੇ ਬਾਕੀ ਆ ਕਬੂਤਰੀਆਂ ਜਾਲ ਚ ਮੰਗਾ, ਬੱਚੇ ਬੱਧੇ, ਇੱਕ ਉਧਰ ਬੱਧਾ ਬੱਚਾ। ਆ ਕਬੂਤਰੀ ਨਵੀਂ ਛੱਡੀ ਸੀਗੀ ਤੇ ਤੜਦੀ ਨਹੀਂ ਸਾਲੀ, ਰਾਤ ਨਹੀਂ ਤਾੜਾਂਗੇ। ਇਹ ਆਂਡਾ ਲਾਇਆ ਬੈਠੀ। ਇਹਨਾਂ ਚ ਕਿਸੇ ਕਬੂਤਰੀ ਲਾਇਆ, ਉੱਡਣ ਵਾਲੀਆਂ ਸਾਰੀਆਂ ਕੱਢਣ ਵਾਲੀਆਂ ਜੇ। ਇਹਨਾਂ ਚੋਂ ਲਾਈ ਬੈਠੀ ਆ, ਪਤਾ ਨਹੀਂ ਕਿਹੜੀ ਆਣਾ ਆਂਡਾ, ਕਿਹੜੀ ਨੇ ਲਾਇਆ ਹੋਇਆ। ਵੇਖ ਗਏ, ਸ਼ੱਕ ਤਾਂ ਮੈਨੂੰ ਇਹ ਤੇ ਪੈਂਦਾ ਆ ਲਾਲ ਸਰੀ ਤੇ ਮੋਏ ਪੈਰੀ ਤੇ। ਬਾਕੀ ਇੱਕ ਆਹ ਪਰਲੀ ਤੇ ਆ ਟੀਰੀ ਕਬੂਤਰੀ ਸ਼ਾਹ ਅੱਖੀ। ਇਹਨਾਂ ਚੋਂ ਇੱਕ ਨੇ ਲਾਇਆ ਹੋਊਗਾ ਵੇਲ ਲਈ। ਬੱਚੇ ਨੇ ਵੇਖ ਕੇ ਸੱਚ ਬਦਾਮ ਚੁਗ ਲਏ ਵਾਹਵਾ ਕੇ। ਐ ਤਾਂ ਆਪਾਂ ਤੋਰੀ ਦਾਣੇ ਵੀ ਪਾ ਦੇ ਸੀ, ਦਾਣੇ ਵੀ ਚੁਗ ਲਏ ਇਹਨਾਂ ਨੇ। ਚੋਈ ਬੈਠਾ ਵਾਹਵਾ। ਉਹ ਬਸ ਇਹ ਕਿ ਫੜਿਆ ਨਹੀਂ ਜਾਂਦਾ ਛੇਤੀ ਸਾਲਾ, ਹੁਣ ਰੱਜਿਆ ਅੱਜ ਫੜਿਆ ਜਾਊਗਾ। ਲੈ।
ਇੱਥੋਂ ਕਿੱਥੇ ਜਾਏਗਾ? ਪੂਰਾ ਰੱਜਿਆ ਬੈਠਾ। ਇਹ ਖੁੱਡੇ ਖਾਡੇ ਸਾਫ਼ ਕਰਾਂਗੇ ਯਾਰ ਕੱਲ੍ਹ ਨੂੰ। ਆਹ ਅੰਡਾ ਟੁੱਟਿਆ ਪਿਆ। ਪਰਲੇ ਵੱਡਿਆਂ ਕਬੂਤਰਾਂ ਵਾਲੇ ਵੀ ਕਰਨ ਵਾਲੇ ਆ। ਕਬੂਤਰ ਅੰਡੇ ਤੁਹਾਨੂੰ ਚੈੱਕ ਕਰਾਵਾਂ ਮੈਂ ਕਿੰਨੇ ਪਏ ਆ। ਆਹ ਇੱਕ ਦਿਨ ਦੇ ਆਂਡੇ ਆ, ਇੰਨੇ ਲਾਈ ਬੈਠੇ। 2, 5, 6, 7, 8, 9, 10, 11, 12। ਇੱਕ ਉਹ ਪਿਆ ਚੁੰਡ ਚ। 13। 13 ਅੰਡੇ ਲਾਈ ਬੈਠਾ ਇੱਕ ਦਿਨ ਚ। ਕਬੂਤਰੀਆਂ ਵੇਖ ਲਓ। ਆਹ ਵੇਖ ਲੈ, ਬਹਿੰਦੀ ਫਿਰਦੀ ਆ। ਆਂਡੇ ਲੱਭ ਲਓ, ਹੈ ਨਹੀਂ ਇੱਥੇ ਆਂਡਾ ਤੇਰਾ। ਬਾਕੀ ਜੋੜੀਆਂ ਵੀ ਲਾਈ ਬੈਠੀਆਂ ਆਂਡੇ ਵਾਹਵਾ। ਤੇ ਵੇਖਦੇ ਆ ਕਿਹੜੇ ਕਿਹੜੇ ਬੱਚੇ ਕੱਢ ਲਏ, ਕਿੰਨਾ ਕਿੰਨਾ ਨੇ ਕੀ ਸਿਸਟਮ ਆ। ਛੇਆਂ ਸੱਤਾਂ ਜੋੜੀਆਂ ਨੇ ਲਾ ਲਏ ਜੀ ਆਂਡੇ। ਬਾਕੀ ਆਪਾਂ ਹੁਣ ਕਬੂਤਰ ਹੀ ਜਾਲ ਚ ਪਾਇਆ ਕਰੀਏ, ਜਿਹੜੇ ਸਾਫ਼ ਹੋ ਗਏ। ਉਹ ਪਿਛਲੇ ਵਲੌਗ ਚ ਵਿਖਾਏ ਸੀ ਕਿਹੜੇ ਕਿਹੜੇ ਕਬੂਤਰ ਸਾਫ਼ ਹੋਏ ਆ, ਤੇ ਉਹ ਵੀ ਪਾਇਆ ਕਰਾਂਗੇ ਕੱਲ੍ਹ ਤੋਂ ਜਾਲ ਚ। ਫਿਰ ਕੱਢਾਂਗੇ ਹੌਲੀ, ਜਦੋਂ ਖੰਭ ਪੱਕ ਜਿਹੇ ਗਏ ਨਾ, ਉਦੋਂ ਕੱਢਾਂਗੇ। ਹਜੇ ਖੰਭ ਕੱਚੇ ਆ ਕੰਨਾਂ ਵਾਲੇ ਇਹਨਾਂ ਦੇ।
ਬੱਧੇ ਆ।
ਲਓ ਜੀ, ਬੱਧੇ ਆ। ਤਾੜ ਦੇ ਬੱਚੇ। ਆਹ ਤੇ ਰੱਖ, ਆਹ ਤੇ ਰੱਖ ਲਾ।
ਆਹ ਅੰਡਾ ਕਿਹੜੀ ਨੇ ਲਾਇਆ?
ਇਹ ਵਿੱਚ ਹੀ ਲਾਇਆ ਪਿਆ ਸੀ ਇਹਨਾਂ ਦੇ।
ਪਿੰਜਰੇ ਦੇ?
ਹਾਂ। ਉੱਡਣਾ।
ਆ ਪਿਆ।
ਕਿੱਥੇ? ਇਹ ਖੋਹ ਲਾਇਆ ਪਿਆ ਲੈ। ਹਾਂ। ਮੈਂ ਤਾਂ ਆਹ ਵੇਖੀ ਨਾ, ਮੈਂ ਕਿਹਾ ਆਹ ਮੈਂ ਚੱਕ ਕੇ ਰੱਖਿਆ ਸੀ ਪਹਿਲਾਂ। ਲੈ ਇੱਕ ਹੋਰ ਲਾਇਆ ਪਿਆ, ਉਹ ਪਿਆ ਜੀ।
ਉਹ ਲਾਉਂਦੀਆਂ ਬਈ, ਲਾਈਏ ਜੋੜੀਆਂ ਇਹਨਾਂ ਦੀਆਂ। ਜਿਨ੍ਹਾਂ ਦੀਆਂ ਲਾਈਆਂ ਉਹ ਲਾਉਂਦੀਆਂ ਨਹੀਂ।
ਸਹੀ ਗੱਲ ਆ, ਜਿਨ੍ਹਾਂ ਲਾਈਆਂ ਉਹ ਲਾਉਂਦੀਆਂ, ਇਹ ਐਵੇਂ ਧਰੀ ਤਰੀਆਂ ਆਉਂਦੀਆਂ। ਆਹ ਨਾ ਕਰੋ ਯਾਰ ਕੰਮ। ਹੁਣ ਇਹ ਹੈ ਪਤਾ ਨਹੀਂ ਭੈਣ ਦੇ ਕਿਹਦਾ ਇਹ।
ਜ਼ੋਰ ਲੱਗਾ ਹੋਊਗਾ ਜਿਹੜੀ ਰਹਿੰਦਾ ਹੀ ਆ।
ਇੱਕ ਤਾਂ ਇਹਦਾ ਅੰਡਾ, ਇਹਦਾ ਟੀਰੀ ਦਾ।
ਹੋਰ ਕੀ, ਉਹ ਉੱਡ ਖੜੇ ਨਾ। ਹਾਂ।
ਛੱਡ ਦੇ। ਚਲ ਬਈ। ਮੈਂ ਤਾਂ ਵੇਖੇ ਹੋਣਾ ਅੰਡਾ ਅੰਦਰਲਾ ਤਾਂ। ਮੈਂ ਤਾਂ ਆਹੀ ਵੇਖਿਆ ਸੀ ਕੱਲਾ।
ਵੱਡਿਆ ਪੁੱਤ।
ਉਰੇ ਕਰ, ਮੈਂ ਕਰ ਲਾਂ। ਆਹ ਫੜ ਕੈਮਰਾ ਮੈਨ। ਸੀੜੀ ਮਾਰ। ਆਹ ਨਾਲ ਲਗਵਾ ਲਿਆ ਨਾ ਇੱਕ।
ਆਹ ਵੀ ਨਾਲ ਹੀ ਦਈਏ ਨਾ। ਆਮਲੇਟ ਬਣਾ ਲਈਏ।
ਕਾਲਾ।
ਆਮਲੇਟ ਬਣਾ ਲਈਏ। ਮਿੱਤਰੋ, ਕਬੂਤਰਾਂ ਨੂੰ ਪਾਣੀ ਪੂਣੀ ਦੇਤਾ ਸੀ ਆਪਾਂ ਤੇ ਕਬੂਤਰ ਕੱਲ੍ਹ ਨੂੰ ਛੱਡਾਂਗੇ ਫੇਰ 10, 11, 12 ਕਬੂਤਰ। ਤੇ ਪਾਣੀ ਪੂਣੀ ਦੇਤਾ ਸੀ, ਕੱਲ੍ਹ ਨੂੰ ਕਬੂਤਰ ਪਾਣੀ ਤੇ ਵੀ ਕਰਨੇ ਆਪਾਂ ਦੋ ਤਿੰਨ ਕਬੂਤਰ। ਤੇ ਇੱਕ ਤਾਂ ਕਰਨਾ ਆਪਾਂ ਕਾਲੀ ਪੂਛ ਵਾਲਾ ਪਾਣੀ ਤੇ, ਇੱਕ ਕਰਨਾ ਆਪਾਂ ਘਾਣ ਟੂਸੇ ਵਾਲਾ, ਇੱਕ ਕਰਨਾ ਦੋਵੇਂ ਟੂਸਿਆਂ ਵਾਲਾ। ਤੇ ਕਬੂਤਰੀ ਵੀ ਵੇਖਾਂਗੇ, ਇੱਕ ਅੱਧੀ ਕਰਾਂਗੇ, ਤਿੰਨ ਚਾਰ ਦਾ ਪਾਣੀ ਤੇ ਕਰਾਂਗੇ ਆਪਾਂ ਕੱਲ੍ਹ ਨੂੰ, ਪਹਿਲੀ ਵਾਰੀ ਪਾਣੀ ਲਾਵਾਂਗੇ। ਤੇ ਜਿਹੜੇ ਪਰਸੋਂ ਉੱਡ ਕੇ ਆਏ ਸੀਗੇ ਤੇ ਉਹੀ ਫੇਰ ਛੱਡਾਂਗੇ। ਤੇ ਮੁੜ ਕੇ ਬਾਜੀ ਵੀ ਨੇੜੇ ਯਾਰ, ਤਿੰਨ ਚਾਰ ਪਾਣੀ ਲਾ ਕੇ ਤੇ ਬਾਜੀ ਛੱਡ ਦਾਂਗੇ ਇੱਕ ਦੋ ਤਾਂ ਇੱਕੋ ਪਿੰਡ ਹੀ। ਤੇ ਬਸ ਸਾਰਿਆਂ ਨੂੰ ਛੱਡ ਹੀ ਦੇਣੇ ਆ। ਬਸ ਪਾਣੀ ਤੇ ਕਰਦੇ ਆ ਕੱਲ੍ਹ ਨੂੰ ਕਬੂਤਰ ਆਪਣਾ ਕੋਈ ਵੀ ਨਹੀਂ ਪਾਣੀ ਤੇ, ਹਨਾ। ਇੱਕ ਸੀਗੀ ਪਾਣੀ ਤੇ, ਉਹ ਜੀਪ ਵਾਲੀ ਛੱਡਣੀ ਸੀ, ਜੀਪ ਵਾਲੀ ਬਾਜੀ ਹੋ ਗਈ ਸੀ ਕੈਂਸਲ, ਤੇ ਉਹ ਫਿਰ ਰੋਕਤੀ ਸੀ, ਉਹ ਬਹਿਣੀ ਨਹੀਂ ਆ ਦਿਨਾਂ 'ਚ, ਤੇ ਆਪਾਂ ਤਾਂ ਹੀ ਰੋਕਤੀ ਆ। ਨਾਲੇ ਯਾਰ ਚਲੋ ਬਾਹਰ ਵੀ ਛੱਡ ਲਾਂਗੇ ਬਾਜੀ, ਹਨਾ, ਬਾਜੀ ਜਿੱਤ ਵੀ ਜਾਵਾਂਗੇ, ਕਬੂਤਰੀ ਗਵਾਚ ਜੂਗੀ ਆਪਣੀ, ਆਪਣੀ ਘਰੇ ਵੀ ਗਵਾਚ ਜੂ ਕਬੂਤਰੀ ਯਾਰ, ਘਰੇ ਵੀ ਉੱਚੀ ਬਾਹਲੀ ਉੱਡਦੇ ਆ, ਬੱਦਲ ਬਣ ਜਾਂਦੇ ਆ ਹਨਾ। ਕਿ ਯਾਰ ਬੱਦਲ ਥੱਲੇ ਹੋ ਜੇ ਬੱਦਲਾਂ ਦੇ, ਤਾਂ ਹੋ ਜੇ ਕਬੂਤਰੀ ਤੇ ਬੱਦਲ ਥੱਲੇ ਹੋ ਜਾਣ ਤਾਂ ਹੀ ਲੈ ਜਾਣ ਹਨਾ ਕਿਤੇ, ਤੇ ਨਹੀਂ ਲੱਭਦੇ ਹੁੰਦੇ ਕਬੂਤਰ ਯਾਰ। ਤੇ ਆਪਾਂ ਗਾਂਹ ਵਾਲੇ ਸਾਲ ਹੀ ਛੱਡਾਂਗੇ ਕਬੂਤਰੀ ਤਾਂ। ਤੇ ਆਪਾਂ ਜਿਹੜੇ ਹੁਣ ਨਵੇਂ ਕੱਢੇ, ਨਵੇਂ ਪਾਣੀ ਤੇ ਕਰਾਂਗੇ ਕਬੂਤਰ, ਤੇ ਇਹ ਆਪਾਂ ਛੱਡਾਂਗੇ। ਉਹ ਕਬੂਤਰੀ ਆਪਾਂ ਰੋਕ ਹੀ ਲਈ ਆ ਬਗਲ ਟੂਸੇ ਵਾਲੀ, ਉਹ ਆਪਾਂ ਗਾਂਹ ਨੂੰ ਛੱਡਾਂਗੇ ਵੱਡੀ ਬਾਜੀ ਕੋਈ। ਤੇ ਬਸ ਕੱਲ੍ਹ ਨੂੰ ਪਾਣੀ ਤੇ ਕਰ ਦਿੰਦੇ ਆ ਤਿੰਨ ਚਾਰ ਕਬੂਤਰ ਆਪਾਂ, ਤੇ ਫਿਰ ਵੇਹਨੇ ਕੱਲ੍ਹ ਨੂੰ ਕੀ ਟਾਈਮ ਨੂੰ ਕਰਦੇ ਆ। ਤੇ ਬਸ ਆਹੀ ਅੱਜ ਦੀ ਵੀਡੀਓ ਆ। ਕਿਵੇਂ ਲੱਗੀ ਵੀਡੀਓ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।